ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈਗੀ ਆ 15 ਅਗਸਤ, ਸਵਤੰਤਰਤਾ ਦਿਵਸ, ਤੇ ਅੱਜ ਆਪਾਂ ਜਾ ਰਹੇ ਹਾਂ ਆਪਣੇ ਗੁਰੂਘਰ ਦੇ ਸਕੂਲ, ਜਿੱਥੇ ਕਿ ਸਵਤੰਤਰਤਾ ਦਿਵਸ ਮਨਾਇਆ ਜਾਏਗਾ, ਤੇ ਆਪਾਂ ਉੱਥੇ ਸਪੈਸ਼ਲ ਗੈਸਟ ਹਾਂ। ਪ੍ਰੋਗਰਾਮ ਵਿੱਚ ਮੈਂ ਤੇ ਸਾਡੀ ਸਾਰੀ ਕਮੇਟੀ ਅਸੀਂ ਪਹੁੰਚੇ ਤੇ ਸਕੂਲ ਦੇ ਸਟਾਫ ਨੇ ਸਾਡਾ ਫੁੱਲਾਂ ਵਾਲੇ ਬੁੱਕੇ ਦੇ ਕੇ ਸਵਾਗਤ ਕੀਤਾ। ਤੇ ਉਸ ਤੋਂ ਬਾਅਦ ਫਿਰ ਅਸੀਂ ਪ੍ਰੋਗਰਾਮ ਦੇਖਿਆ ਬੱਚਿਆਂ ਦਾ, ਬੱਚਿਆਂ ਨੇ ਜੋ ਪ੍ਰੋਗਰਾਮ ਤਿਆਰ ਕੀਤਾ ਸੀ, ਬਹੁਤ ਵਧੀਆ। ਤੇ ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਉਹ ਪ੍ਰੋਗਰਾਮ ਬੱਚਿਆਂ ਦਾ।
मेरा भारत देश महान, हम बच्चे इस देश की शान, हम बच्चे इस देश की शान। खूब पढ़ेंगे और लिखेंगे, खूब पढ़ेंगे और लिखेंगे।
ने भारत ने, मेरे भारत ने दुनिया को तब गिनती आई, तारों की भाषा भारत ने।
ਸਕੂਲ ਦੇ ਪ੍ਰੋਗਰਾਮ ਦੀ ਸਮਾਪਤੀ ਤੋਂ ਬਾਅਦ ਆਪਾਂ ਹੁਣ ਮੱਥਾ ਲਾ ਲਿਆ ਏਸੀਆਂ ਦੇ ਨਾਲ ਗੁਰਦੁਆਰਾ ਸਾਹਿਬ ਦੇ। ਸੰਗਤਾਂ ਦੀ ਸ਼ਿਕਾਇਤ ਆ ਵੀ ਏਸੀ ਠੰਡੇ ਨਹੀਂ ਕਰ ਰਹੇ, ਪਤਾ ਨਹੀਂ ਕੀ ਸਮੱਸਿਆ ਇਹਨਾਂ 'ਚ। ਚੈੱਕ ਕਰਕੇ ਦੇਖਦੇ ਆ। ਇੱਕ ਪਾਸੇ ਦੇ ਇੱਕ ਏਸੀ ਚੱਲ ਰਿਹਾ ਸਿਰਫ ਆਹ ਵਾਲਾ, ਤੇ ਇੱਧਰ ਦੇ ਤਾਂ ਸਾਰੇ ਚਾਲੂ ਆ ਏਸੀ ਚਾਰੇ। ਆਹ ਵੀ ਚਾਲੂ ਆ। ਹੈਂ? ਕੀ? ਆ ਗਏ ਜੀ ਸਕੂਲ ਤੋਂ ਵਾਪਸ। ਬਹੁਤ ਸੋਹਣਾ ਪ੍ਰੋਗਰਾਮ ਕੀਤਾ ਬੱਚਿਆਂ ਨੇ ਤੇ ਆਪਾਂ ਨੂੰ ਇੱਕ ਆਹ ਸ਼ਾਲ ਮਿਲ ਗਈ, ਸਨਮਾਨ ਕੀਤਾ ਆਪਣਾ, ਤੇ ਇੱਕ ਆਹ, ਕੀ ਕਹਿੰਦੇ ਹੁੰਦੇ ਆ, ਮੋਮੈਂਟੋ ਮਿਲ ਗਿਆ ਸਕੂਲ ਵੱਲੋਂ। ਤੇ ਵਧੀਆ ਪ੍ਰੋਗਰਾਮ ਹੋਇਆ। ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਮੈਂਬਰ ਸਾਡੇ ਤੇ ਸਕੂਲ ਦੇ ਜਿਹੜੇ ਹੈਗੇ ਪ੍ਰੈਸੀਡੈਂਟ ਪਰਵਿੰਦਰ ਸਿੰਘ ਜੀ ਭਾਟੀਆ, ਉਹ ਵੀ ਪਹੁੰਚੇ ਸੀ ਤੇ ਵਧੀਆ ਪ੍ਰੋਗਰਾਮ ਹੋਇਆ। ਬਾਕੀ ਹੁਣ ਟਾਈਮ ਹੋ ਗਿਆ ਕਰੀਬ ਕਰੀਬ 1 ਵੱਜ ਗਿਆ ਤੇ ਲੰਗਰ ਪਾਣੀ ਛਕਦੇ ਹਾਂ ਤੇ ਸ਼ਾਮ ਦਾ ਦੇਖਦੇ ਹਾਂ ਹੁਣ ਕੀ ਪ੍ਰੋਗਰਾਮ ਬਣਦਾ। ਠੀਕ ਹੈ ਜੀ, ਮਿਲਦੇ ਹਾਂ ਸ਼ਾਮ ਨੂੰ।
ਇੱਕ ਵਾਰੀ ਫੇਰ ਤਿਆਰੀ ਖਿੱਚ ਲਈ ਆ ਗੁਰਦੁਆਰਾ ਸਾਹਿਬ ਵੱਲ। ਉਹ ਮੁੰਡਾ ਆਇਆ ਜਿਹਨੇ ਏਸੀ ਦੇਖਣੇ ਆ, ਚੱਲ ਕੇ ਦੇਖਦੇ ਆ ਕੀ ਕਹਿੰਦਾ ਏਸੀ ਬਾਰੇ।
ਬੰਦ ਹੋ ਗਈ।
ਰਿਮੋਟ ਨਾਲ ਚਾਲੂ ਨਹੀਂ ਹੋ ਰਿਹਾ ਉਹ।
ਅਸਲ 'ਚ ਕੀ ਹੈ ਨਾ, ਜਦੋਂ ਜਦੋਂ ਕਮੇਟੀਆਂ ਬਦਲਦੀਆਂ ਵਾ ਨਾ, ਤੇ ਉਦੋਂ ਉਦੋਂ ਜੋ ਪ੍ਰੋਬਲਮ ਆਉਂਦਾ ਨਾ, ਉਹ ਚਾਈਨਾ PCB, ਉਹ ਪਤਾ ਨਹੀਂ ਪਰਮਜੀਤ ਭਾਈ ਦੇ ਟਾਈਮ ਤੇ ਕਿ ਬਿੱਲੂ ਅੰਕਲ ਦੇ ਟਾਈਮ, ਪਰਮਜੀਤ ਭਾਈ ਉਹਨਾਂ ਦੇ। ਤੇ PCB।
ਚੱਲ ਰਿਹਾ ਏਸੀ ਦਾ ਕੰਮ, ਨਾਲੇ ਬੀਬੀਆਂ ਅੰਦਰ ਪਾਠ ਕਰੀ ਜਾ ਰਹੀਆਂ। ਤੇ ਅੱਜ ਆਖਰੀ ਆ ਸਾਉਣ ਦਾ ਪਾਠ। ਮੈਨੂੰ ਲੱਗਦਾ ਕੱਲ੍ਹ ਸੰਗਰਾਂਦ ਵਾਲੇ ਦਿਨ ਵੀ ਕਰੂੰਗੀਆਂ, ਸਵੇਰੇ ਕਰੂੰਗੀਆਂ ਕੱਲ੍ਹ ਸ਼ਾਇਦ। ਤੇ ਸਾਉਣ ਮਹੀਨੇ ਦੀ ਸਮਾਪਤੀ ਹੋ ਜਾਣੀ ਆ। ਤੇ ਨਹੀਂ ਦਿਸ ਰਿਹਾ ਇੱਥੋਂ। ਇਹ ਆਹ ਸੰਗਤਾਂ ਸੇਵਾ ਕਰੀ ਜਾਂਦੀਆਂ, ਪੂੜੇ ਬਣੀ ਜਾਣ ਡੇ ਮੈਨੂੰ ਲੱਗਦਾ ਅੱਜ। ਬਿੱਲੂ ਭਾਜੀ ਤੇ ਹੋਰ ਬੀਬੀਆਂ, ਪੂੜੇ ਹੀ ਬਣ ਰਹੇ ਜਿੱਥੇ ਤੱਕ ਮੈਨੂੰ ਲੱਗਦਾ। ਖੀਰ ਤੇ ਪੂੜੇ ਮਿਲਣਗੇ ਅੱਜ ਖਾਣ ਨੂੰ। ਉਹ ਜ਼ੂਮ 'ਚ ਹੀ ਰਹਿ ਗਿਆ, ਭੱਜ ਲਈ ਵੀਡੀਓ। ਤੇ ਅੱਜ ਸਾਡੇ ਆਹ ਜਿਹੜਾ ਹੈਗੀ ਡਿਸਪੈਂਸਰੀ, ਇਹਦਾ ਵੀ ਅੱਜ ਸਾਲਗਿਰਾ ਹੈ ਇਹਦੀ ਵੀ। ਅੱਜ ਦੇ ਦਿਨ ਸ਼ੁਰੂ ਕੀਤੀ ਸੀ, ਸੰਨ ਤਾਂ ਮੈਨੂੰ ਚੇਤੇ ਨਹੀਂ ਹੈ। ਤੇ ਹੁਣ ਇਹਦਾ ਵੀ ਸੈਲੀਬ੍ਰੇਸ਼ਨ ਕੀਤਾ ਜਾਊਗਾ ਥੋੜ੍ਹੀ ਦੇਰ ਤੱਕ, ਬੀਬੀਆਂ ਪਾਠ ਕਰਕੇ ਨਿਕਲੂਗੀਆਂ ਤਾਂ। ਤੇ ਇੱਧਰ ਸਾਡਾ ਆਫਿਸ, ਤੇ ਆਫਿਸ ਦੇ ਵਿੱਚ ਮੁੰਡਾ ਬੈਠਾ ਸਾਹਿਬ ਸਿੰਘ।
ECG ਦਾ ਲੁੱਕ ਦੇ ਦਿੱਤਾ ਕੇਕ 'ਚ, ਵੇਖਣ ਡਿਆ ਹੋਵੇ।
ਅੱਛਾ। ਹਾਂ, ਨਹੀਂ, ਠੀਕ ਤਾਂ ਹੈ, ਠੀਕ ਤਾਂ ਹੈ। ਇਹ ਹੈ ਜੀ।
ਆਰੋਗਯ ਸਦਨ। ਯਾਰ, ਉਲਟਾ ਕਿਉਂ ਦਿਸ ਰਿਹਾ ਇਹਦੇ ਚ ਮੇਰੇ ਚ? ਨਹੀਂ, ਠੀਕ ਹੈ, ਠੀਕ ਹੈ।
अरे भाई, चश्मा चेक करवाओ यार।
ठीक है, ठीक है, ठीक है, ठीक है।
वो डॉक्टर साहब इंजेक्शन भर रहे हैं।
ये हमारे डॉक्टर साहब इंजेक्शन भर रहे हैं। डॉक्टर साहब, ये कब चालू हुआ था, कुछ है याद आपको?
हाँ, इसी 15 अगस्त।
नहीं, 15 अगस्त तो हमको भी याद है, सन बताओ।
11 साल तो बोल रहे थे सर, रोमी सर।
11 साल?
हाँ।
11 साल मतलब 14 में चालू हुआ फिर ये?
हाँ, हो सकता है।
2014 है? तो आप ही तो शुरू से आए हो।
हाँ, हाँ।
तो फिर आपको याद रखना चाहिए।
याद नहीं है सर।
ऐसा थोड़ी, ऐसा थोड़ी चलेगा यार।
11 साल तो बताए।
बता रहे हैं।
इस महीने 500 काट के भेजना।
हैं? क्या हुआ ਭਾਜੀ?
ये बहुत शौक तगड़ा खाना।
ਇਹ ਭਾਜੀ,
मोबाइल चालू कर तो मैं की बोला।
ਹਲੇ ਤਾਜ਼ਾ ਤਾਜ਼ਾ ਯੂਟਿਊਬਰ ਬਣਿਆ ਮੈਂ। ਕੇਕ ਕੱਟਣ ਦੀ ਤਿਆਰੀ ਚੱਲ ਰਹੀ ਹੈ। अरे, ये वो है ना अपने, ਅੱਜ 11 ਸਾਲ ਹੋ ਗਏ।
ਤੁਸੀਂ ਦੱਸੋ ਤੇ ਸਭ ਨੂੰ ਨਹੀਂ ਪਤਾ।
हाँ।
माइक कहाँ है?
माइक घर में पड़ा है।
11 ਨਹੀਂ ਹੋਏ ਹੋਣੇ।
ਸਤਿ ਸ੍ਰੀ ਅਕਾਲ।
ਪ੍ਰਧਾਨ ਜੀ।
ਅੱਛਾ। और ਮਿੱਠਾ ਹੋ ਗਿਆ।
ਮਿੱਠਾ ਹੋ ਗਿਆ।
ਅੱਜ ਸਾਡੇ ਹਸਪੀਟਲ ਨੂੰ, ਕਲੀਨਿਕ ਨੂੰ 11 ਸਾਲ ਹੋ ਗਏ ਆ। ਅੱਜ ਉਹਦੇ ਉਪਲਕਸ਼ ਵਿੱਚ ਕੇਕ ਕੱਟਿਆ, ਸਾਡੀਆਂ ਮਾਤਾਵਾਂ ਤੋਂ ਕਟਵਾਇਆ ਕੇਕ। ਤੇ ਹੁਣ ਇੱਧਰ ਚੱਲ ਰਿਹਾ ਪ੍ਰੋਗਰਾਮ, ਕੀ ਕਹਿੰਦੇ ਹੁੰਦੇ ਆ, ਸੁਖਮਨੀ ਸਾਹਿਬ ਦੇ ਪਾਠ ਦੀ ਸਮਾਪਤੀ ਤੋਂ ਬਾਅਦ ਜਿਹੜਾ ਨਾਸ਼ਤਾ ਮਿਲਦਾ ਆ ਬੀਬੀਆਂ ਨੂੰ ਤੇ ਨਾਲ ਸਾਨੂੰ, ਉਹਦਾ ਚੱਲ ਰਿਹਾ ਕਾਰਜਕ੍ਰਮ। ਤੇ ਮਿਲ ਰਹੇ ਨੇ ਖੀਰ ਤੇ ਪੂੜੇ। ਦੋ ਦੋ ਟਾਈਪ ਦੇ ਪੂੜੇ, ਮਿੱਠੇ ਤੇ ਨਮਕੀਨ। ਹਾਂਜੀ, ਹੁਣ ਪਹੁੰਚੇ ਹਾਂ ਘਰ। ਥੋੜ੍ਹਾ ਜਿਹਾ ਗੱਡੀ ਵੱਲ ਚੱਲ ਗਿਆ ਸੀ, ਇੱਕ ਗੱਡੀ ਆਈ ਹੋਈ ਸੀਗੀ, ਉਹਨੂੰ ਤੋਰ ਕੇ ਤਾਂ ਹੁਣ ਆਇਆ ਘਰ। ਤੇ ਠੀਕ ਹੈ ਜੀ, ਅੱਜ ਦਾ ਦਿਨ ਵਧੀਆ ਰਿਹਾ ਅੱਜ ਵੀ। ਅੱਜ ਆਪਾਂ ਇੱਕ ਤਾਂ ਤੇ ਸਕੂਲੇ ਪ੍ਰੋਗਰਾਮ ਸੀਗਾ, ਫਿਰ ਗੁਰਦੁਆਰਾ ਸਾਹਿਬ ਸ਼ਾਮੀਂ, ਹੌਸਪੀਟਲ ਦਾ ਆਪਣਾ ਜਿਹੜਾ ਕਲੀਨਿਕ ਹੈ ਉਹਦਾ ਆਪਾਂ ਵਰ੍ਹੇਗੰਢ ਮਨਾਈ ਉਹਦੀ, ਤੇ ਠੀਕ ਰਿਹਾ, ਵਧੀਆ। ਬਾਕੀ ਤੁਹਾਨੂੰ ਸਾਰਿਆਂ ਨੂੰ ਵੀ ਆਪਣੇ ਸਵਤੰਤਰਤਾ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਤੇ ਮਿਲਦੇ ਹਾਂ ਕੱਲ੍ਹ ਨੂੰ ਫਿਰ ਇੱਕ ਨਵੀਂ ਵੀਡੀਓ ਦੇ ਨਾਲ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਸਾਰਾ ਕੁਛ ਕਰ ਲਿਓ ਤੇ ਕਮੈਂਟ ਵੀ ਕਰ ਦਿਆ ਕਰੋ ਮਾੜਾ ਮੋਟਾ, ਕਿੱਦਾਂ ਦੀ ਵੀਡੀਓ ਲੱਗ ਰਹੀ ਹੈ, ਕੀ ਗਲਤੀਆਂ ਕੀ ਆ, ਹੈ ਨਾ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਧੰਨਵਾਦ ਤੁਹਾਡਾ ਸਾਰਿਆਂ ਦਾ ਵੀਡੀਓ ਕਲਿੱਕ ਕਰਨ ਲਈ। ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।